ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਦੁਨੀਆ ਤੇ ਕਾਰਜ ਸਵਾਰਦਾ, ਜਿਹੜਾ ਦੁਨੀਆ ਤੇ ਕਾਰਜ ਸਵਾਰਦਾ, ਉਹ ਤੇਰੇ ਵੀ ਸਵਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਰੱਖ ਕੇ ਭਰੋਸਾ ਉਹਦਾ ਨਾਮ ਧਿਆ ਲੈ ਤੂੰ, ਕਰਕੇ ਗੁਰਾਂ ਦੀ ਸੇਵਾ ਬਿਗੜੀ ਬਣਾ ਲੈ ਤੂੰ। ਰੱਖ ਕੇ ਭਰੋਸਾ ਉਹਦਾ ਨਾਮ ਧਿਆ ਲੈ ਤੂੰ, ਕਰਕੇ ਗੁਰਾਂ ਦੀ ਸੇਵਾ ਬਿਗੜੀ ਬਣਾ ਲੈ ਤੂੰ। ਦਰ ਆਏ ਨੂੰ ਉਹ ਕਦੇ ਨਹੀਂ ਨਿਕਾਰਦਾ, ਦਰ ਆਏ ਨੂੰ ਉਹ ਕਦੇ ਨਹੀਂ ਨਿਕਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਦਸਾਂ ਨੋਹਾਂ ਵਾਲੀ ਨੇਕ ਕੀਰਤ ਕਮਾਈ ਦਾ, ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸਚਾਈ ਦਾ। ਦਸਾਂ ਨੋਹਾਂ ਵਾਲੀ ਨੇਕ ਕੀਰਤ ਕਮਾਈ ਦਾ, ਫੜਿਆ ਏ ਪੱਲਾ ਜਿਹਨੇ ਸੇਵਾ ਤੇ ਸਚਾਈ ਦਾ। ਉਹ ਤੇ ਮਿਹਰਾਂ ਵਾਲਾ ਕਸ਼ਟ ਨਿਵਾਰਦਾ, ਉਹ ਤੇ ਮਿਹਰਾਂ ਵਾਲਾ ਕਸ਼ਟ ਨਿਵਾਰਦਾ, ਉਹ ਤੇਰੇ ਵੀ ਨਿਵਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ?